ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹਗੜ੍ਹ ਸਾਹਿਬ ਲੰਗਰ ਲਾਉਣ ਵਾਸਤੇ ਫੁੱਲ ਤਿਆਰੀਆਂ ਚੱਲ ਰਹੀਆਂ ਨੇ। ਲੱਕੜ ਲੱਦੀ ਜਾ ਰਹੀ ਹੈ ਟਰਾਲੀਆਂ 'ਚ, ਕੱਲ੍ਹ ਨੂੰ ਆਰੇ ਤੇ ਚਰਿਆਵਾਂਗੇ ਲੱਕੜ। ਇੱਕ ਟਰੱਕ ਭਰਾਂਗੇ ਜੀ ਕੱਲ੍ਹ ਨੂੰ ਬਾਲਣ ਦਾ। ਬਾਕੀ ਨਗਰ ਚੋਂ ਸਾਰੇ ਚੋਂ ਬਹੁਤ ਸਹਿਯੋਗ ਮਿਲ ਰਿਹਾ, ਸੇਵਾਦਾਰ ਬਹੁਤ ਆ ਰਹੇ ਨੇ ਵੱਧ ਚੜ੍ਹ ਕੇ। ਸਾਰੇ ਸੇਵਾਦਾਰਾਂ ਨੂੰ ਬੇਨਤੀ ਵੀ ਸੇਵਾ ਕਰਾਉਣ ਪਹੁੰਚਿਆ ਕਰੋ।
ਹਾਂ,
ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਕਿਰਪਾ ਹੈ ਜੀ, ਕਦੇ ਲੰਗਰਾਂ 'ਚ ਥੋੜ ਨਹੀਂ ਆਈ। ਬਹੁਤ ਵਧੀਆ ਕੰਮ ਚੱਲ ਰਿਹਾ। ਦੇਖੋ ਸੇਵਾਦਾਰ ਕਿਵੇਂ ਮੰਡੇ ਪਏ ਨੇ। ਬਾਈ ਤਰੀਕ ਨੂੰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ।
ਠੀਕ ਹੈ ਜੀ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਲਣ ਦਾ ਟਰੱਕ ਭਰ ਰਹੇ ਹਾਂ ਜੀ ਆਰੇ ਤੋਂ ਲੱਕੜਾਂ ਚਰਿਆ ਚਰਿਆ ਕੇ। ਲੰਗਰ ਸੇਵਾ ਚੱਲ ਰਹੀ ਹੈ ਜੀ। ਨੌਜਵਾਨਾਂ ਵੱਲੋਂ ਬੜੇ ਉਤਸ਼ਾਹ ਨਾਲ ਸੇਵਾ ਕੀਤੀ ਜਾ ਰਹੀ ਹੈ। ਕੀ ਬਾਈ ਫਿਰਦਾ ਇਹ?
ਹਾਂਜੀ, ਇਹ ਹੈਗਾ ਜੀ ਸਰਦੀਆਂ ਦਾ ਖਜ਼ਾਨਾ, ਮਤਲਬ ਇਹਦੇ ਨਾਲ ਤਾਂ ਜੀ ਐਂ ਲੱਗਦਾ ਜਿਵੇਂ ਆਪਾਂ ਹੁਣ ਵੀ ਗਰਮ ਏਸੀ ਲਾ ਰੱਖਿਆ ਹੋਵੇ।
ਕੀ ਕੀ ਬਾਈ ਫਿਰਦਾ ਇਹ? ਅੱਛਾ, ਕੀ ਕਰ ਰਹੇ ਹੋ?
ਹਾਂ, ਉਹ ਆਈਟਮ ਆਈ ਇਹ। ਲੱਕੜਾਂ ਚਲਾਣਾ ਜੀ ਫਤਿਹਗੜ੍ਹ ਸਾਹਿਬ ਵਾਸਤੇ।
ਠੀਕ ਆ, ਬਹੁਤ ਸੰਗਤ।
ਹਾਂ, ਦੇਖੋ ਸੰਗਤ ਕਿੰਨੀ ਹੈ। ਇਹ ਤਾਰੀ ਬੁਲਾਉਂਦਾ ਨਹੀਂ ਹੁੰਦਾ ਤੇ ਇਹਨਾਂ ਨੂੰ ਬੰਦੇ ਹੁਣ ਆਉਣ ਲਾਏ ਨੇ ਆਪਾਂ ਨੇ।
ਇਹ ਹੁਣ ਆਉਣ ਲੱਗੇ ਨੇ।
ਹਾਂ ਦੇਖ, ਆਹ ਬੰਦਾ ਆਪਣਾ ਸੇਵਾਦਾਰ, ਮੁੱਖ ਸੇਵਾਦਾਰ ਆਪਣਾ ਇਹ।
ਹਾਂ ਠੀਕ ਆ।
ਬੋਲੋ ਜੀ ਕੁਛ। ਨਾ ਤੁਸੀਂ ਬੋਲ ਬਈ।
ਆਹ ਸਾਡਾ ਸੇਵਾਦਾਰ ਪੱਕਾ ਜੀ, ਨਿੱਕਾ ਬਾਈ ਸਾਡਾ, ਬਹੁਤ ਸੇਵਾ ਕਰਦਾ ਬਾਈ, ਜ਼ੋਰ ਵਾਲਾ ਮਾਰਦਾ
ਹਾਂ, ਜ਼ੋਰ ਜ਼ਿਆਦੇ ਆ ਸਰੀਰ 'ਚ, ਜ਼ੋਰ ਜ਼ਿਆਦੇ ਆ ਸਰੀਰ 'ਚ
ਹੈ। ਉਹ ਇਹ ਗੱਲ ਨਹੀਂ ਹੈਗੀ, ਸਰੀਰ ਤਾਂ ਊਂ ਛੱਡੀ ਵਰਗਾ ਤੇਰਾ, ਫਿੱਟ ਸਰੀਰ ਆ ਜਮਾਂ ਹੈਂ।
ਹੈ। ਹਾਂ, ਫਿੱਟ ਹੈ ਸਰੀਰ।
ਸੇਵਾ ਚੱਲ ਰਹੀ ਹੈ ਜੀ ਫਤਿਹਗੜ੍ਹ ਸਾਹਿਬ, ਲੰਗਰਾਂ ਦੀ ਤਿਆਰੀ ਚੱਲ ਰਹੀ ਆ। ਬਾਈ ਤਰੀਕ ਨੂੰ ਜਾਣਾ ਫਤਿਹਗੜ੍ਹ ਸਾਹਿਬ।
ਲੱਕੜ ਦੀ ਚਰਿਆਈ ਹੋ ਰਹੀ ਹੈ ਜੀ ਅੱਜ। ਟਰਾਲਾ ਭਰ ਰਹੇ ਹਾਂ ਲੱਕੜ ਦੇ, ਸੇਵਾਦਾਰ ਬਹੁਤ ਸੇਵਾ ਕਰ ਰਹੇ ਨੇ ਸਾਰੇ, ਤੜਕੇ ਦੇ ਮੰਡੇ ਹੋਏ ਨੇ। ਬਾਈ ਤਰੀਕ ਨੂੰ ਟਰਾਲੇ ਤੁਰਨਗੇ ਘਰੋਂ ਸੇਵਾਦਾਰਾਂ ਦੇ ਵੱਡੇ ਗੁਰੂ ਘਰੋਂ। ਸਾਰੀ ਸੰਗਤ ਨੂੰ ਬੇਨਤੀ ਹੈ ਵੱਡੇ ਗੁਰੂ ਘਰ ਪਹੁੰਚੇ ਜਿਹਨੇ ਸੇਵਾ ਕਰਨੀ ਹੈ। ਦੇਖੋ ਜੀ ਟਰਾਲਾ ਭਰ ਲਿਆ ਪਾਥੀਆਂ ਲੱਕੜ ਦਾ, ਬਹੁਤ ਬਾਲਣ ਦੀ ਲੋੜ ਪੈਂਦੀ ਆ ਉੱਥੇ, ਸਾਰੇ ਹੀ ਲੱਗ ਜੂਗਾ ਉੱਥੇ। ਮਤਲਬ ਕਿ ਇੰਨੀ ਠੰਡ ਹੈ ਨਾ, ਠੰਡ ਕਰਕੇ ਸਾਰੇ ਟਰਾਲਾ ਲੱਕੜਾਂ ਦਾ ਲੱਗ ਜੂ, ਬਹੁਤ ਲੋੜ ਪੈਂਦੀ ਆ ਲੱਕੜ ਦੀ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਬਾਈ ਤਰੀਕ ਨੂੰ ਨੌ ਵਜੇ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਘਰੋਂ ਟਰਾਲੇ ਤੁਰਨਗੇ ਬਈ ਨੌ ਵਜੇ। ਜਿਹੜੇ ਸੇਵਾਦਾਰਾਂ ਨੇ ਜਾਣਾ ਹੈ ਉਹ ਨੌ ਵਜੇ ਗੁਰੂ ਘਰ ਪਹੁੰਚਣ, ਸਾਰੇ ਟਰਾਲੇ ਨੌ ਵਜੇ ਪਹੁੰਚਣਗੇ। ਸਾਰੀ ਸੰਗਤ ਸੇਵਾ ਕਰ ਰਹੀ ਆ, ਦੇਖੋ ਟਰਾਲੇ ਭਰ ਰਹੇ ਨੇ। ਤੇ ਅੱਜ ਨਾਲੇ ਭਾਂਡਿਆਂ ਦਾ ਟਰਾਲਾ ਭਰਾਂਗੇ ਬਾਬਾ ਵੈਰਸੀਣਾ ਸਾਹਿਬ ਤੋਂ। ਬਾਬਾ ਵੈਰਸੀਣਾ ਸਾਹਿਬ ਤੋਂ ਜਾਂਦੇ ਨੇ ਸਾਰੇ ਭਾਂਡੇ, ਜਿੰਨੇ ਮਤਲਬ ਭਾਂਡਾ, ਗਲਾਸ, ਥਾਲ, ਸਾਰੇ ਉੱਥੇ ਇੰਨੇ ਭਾਂਡੇ ਨੇ ਵੀ ਸਾਰੇ ਸਾਰ ਦਿੰਦੇ ਨੇ। ਮਤਲਬ ਕਿ ਸਾਰੇ ਭਾਂਡੇ ਹਰ ਸਾਲ ਬਾਬਾ ਵੈਰਸੀਣਾ ਸਾਹਿਬ ਤੋਂ ਜਾਂਦੇ ਨੇ। ਇੱਕ ਬਾਈ ਐਨ ਆਰ ਆਈ ਵੀਰਾਂ ਦਾ ਤੇ ਹੋਰ ਬਾਈਆਂ ਦਾ ਜਿਹੜੇ ਫੋਨ ਕਰ ਰਹੇ ਨੇ ਵੀ ਅਸੀਂ ਲੱਕੜ ਲੈ ਕੇ ਆਵਾਂਗੇ, ਕੋਈ ਰਾਸ਼ਨ ਲੈ ਕੇ, ਕਹਿੰਦਾ ਸਾਰਿਆਂ ਦਾ ਬਹੁਤ ਧੰਨਵਾਦ ਸਾਰੇ ਪਿੰਡ ਵੱਲੋਂ। ਐਨ ਆਰ ਆਈ ਵੀਰਾਂ ਦਾ ਖਾਸ ਕਰਕੇ ਧੰਨਵਾਦ ਜਿਨ੍ਹਾਂ ਨੇ ਉਰੇ ਸੇਵਾ ਪਹੁੰਚਾਈ ਆ ਸਾਡੇ ਵਾਸਤੇ। ਸਾਰੇ ਬਾਈਆਂ ਦਾ ਧੰਨਵਾਦ ਬਾਈ, ਵੱਧ ਚੜ੍ਹ ਕੇ ਸੇਵਾ ਪਹੁੰਚਾ ਰਹੇ ਨੇ ਨੌਜਵਾਨ ਐਨ ਆਰ ਆਈ ਵੀਰ ਜਿਹੜੇ ਬਾਹਰੇ ਗਏ ਹੋਏ ਨੇ, ਪਿੰਡ ਦੇ ਮੁੰਡੇ ਵੀ ਜਿਹੜੇ ਹੋਰ ਪਿੰਡਾਂ ਦੇ ਵੀ ਗਏ ਨੇ ਉਹ ਵੀ, ਸਾਰਿਆਂ ਦਾ ਬਹੁਤ ਧੰਨਵਾਦ ਬਾਈ। ਵਾਹਿ
ਹਾਂ, ਉਰਾਂ ਨੂੰ ਧਰਦੇ ਮੇਰੇ ਪੈਰਾਂ ਕਣੀ। ਇਹ ਚਾਚਾ ਇੰਨਾ ਬਾਲਣ ਲੱਗ ਜਾਂਦਾ।
ਹਾਂ ਬਾਈ, ਇੰਨਾ ਬਾਲਣ ਕੀ ਦਾ ਹੋਰ ਮੰਗਾਉਣੀ ਪੈਂਦੀ ਹੈ ਲੱਕੜ, ਇਹਦਾ ਸਾਰਾ ਟਰਾਲਾ ਲੱਗ ਜੂ।
ਅੱਛਾ ਜੀ। ਅੱਛਾ।
ਕਿਉਂ ਫਿਰ ਤਿੰਨ ਚਾਰ ਤਾਂ ਚੁਰ ਚੱਲਦੇ ਨੇ ਤੱਤੇ ਪਾਣੀ ਵਾਲੇ, ਬਾਕੀ ਪ੍ਰਸ਼ਾਦਾ ਪਾਣੀ ਲੈਂਦਾ।
ਹਾਂ, ਠੀਕ ਆ,
ਤੇ ਸੰਗਤ ਵਧਣ ਦੀ ਨਾ, ਸਾਰੇ ਦਿੜਬੇ ਦੀ ਸੰਗਤ ਹੁੰਦੀ ਆ, ਲਵੇ ਲਵੇ ਪਿੰਡਾਂ ਵਾਲੀ ਵੀ ਲੰਗਰ ਦੇ ਲਵੇ ਟਰਾਲੀਆਂ ਖੜਦੀ ਆ।
ਠੀਕ ਆ, ਠੀਕ ਆ।
ਸਾਰੀ ਸੰਗਤ ਨੂੰ ਨਹਾਉਣ ਦਾ ਪਾਣੀ ਹੋਰ ਆ, ਮਤਲਬ ਸੇਵਾ। ਇਹ ਤਾਂ ਲੱਕੜਾਂ ਹੀ ਨਹੀਂ ਪਤਾ ਉੱਥੇ ਹੋਰ ਵੀ ਲਿਆਉਣੀ ਪੈਂਦੀ ਆ।
ਅੱਛਾ,
ਪਿਛਲੀ ਗੱਲ ਉੱਥੇ ਵੀ ਦੀਆਂ ਦੋ ਤਿੰਨ ਟਰਾਲੀਆਂ ਫੇਰ ਸਰਿਆ ਸੀ।
ਠੀਕ ਆ,
ਬਹੁਤ ਲੱਕੜ ਦੀ ਲੋੜ ਪੈਂਦੀ ਆ, ਰਾਸ਼ਨ ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ। ਕਿਉਂ ਲੰਗਰ ਫਿਰ ਬਹੁਤ ਜ਼ਿਆਦਾ ਚੱਲਦਾ ਆਪਣਾ, ਇੱਕ ਪ੍ਰਕਾਰ ਦਾ ਲੰਗਰ ਨਹੀਂ ਹੈਗਾ।
ਠੀਕ ਆ,
ਦੇਖ ਤੜਕੀ ਤਾਂ ਲੈ ਕੇ ਚਾਰ ਵਜੇ ਤੋਂ ਲੈ ਕੇ ਪੰਜ ਤੋਂ ਨੌ ਵਜੇ ਤੱਕ ਪਕੌੜੇ, ਫਿਰ ਦਾਲ, ਰੋਟੀ, ਖੀਰ ਨੌ ਤੋਂ ਬਾਅਦ ਰਾਤ ਦੇ ਸਾਤ ਦਿਨ ਰਾਤੇ ਚੱਲਦਾ ਸੀ ਪਹਿਲਾਂ ਤਾਂ।
ਹਾਂ, ਠੀਕ ਆ, ਹਾਂ, ਠੀਕ ਆ, ਠੀਕ ਆ।
ਹਾਂ
ਓ ਬਾਈ ਹੁਣੇ ਆਇਆ ਹੈ, ਹੁਣੇ ਆਇਆ ਹੈ, ਹੁਣੇ ਆਇਆ ਬਾਈ ਇਹ ਘਰ ਦਾ ਕੰਮ ਕਰਕੇ ਸਾਰਾ।
ਹੈਂ ਬਾਈ? ਠੀਕ ਆ।
ਹਾਂ, ਉਹ ਬੰਦਾ ਸਾਡੇ ਚੱਲ ਰੱਖਿਆ ਸੀ ਨੇ, ਪਰ ਕਹਿੰਦੇ ਮਿਸਤਰੀ ਆ ਰਿਹਾ, ਕੰਮ ਹੁਣੇ ਕਰਕੇ ਆਇਆ।
ਹਾਂ, ਠੀਕ ਆ।
ਚਲ ਆ ਗਿਆ, ਫਿਰ ਵੀ ਟਾਈਮ ਕੱਢਤਾ ਜਿੰਨਾ ਕੁ ਵੀ ਹੋ ਸਕਦਾ।
ਹਾਂ ਹਾਂ, ਵਧੀਆ।
ਉਹ ਐ ਨਹੀਂ ਪਤਾ ਸਿਲੰਡਰ ਹੈ ਨਾ ਕੀ ਪੰਜਾਹ ਸੱਠ ਦੇਖ ਰਹੀ। ਖੜਦਾ ਖੜਦਾ ਜੋ ਬਾਪਾ ਉਹ ਲੱਕੜ ਥੱਲੇ ਆ ਜੇ।
ਇੱਧਰ ਟੇਢਾ ਹੋ ਪੂਰਾ, ਇੱਧਰ ਲਾ ਦੋ। ਇੱਥੇ ਠੀਕ ਆ ਰੇ, ਹੋਰ ਸਮਾਨ ਆ।
ਫਤਿਹਗੜ੍ਹ ਸਾਹਿਬ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ। ਭਾਂਡਿਆਂ ਦਾ ਟਰੱਕ ਭਰਿਆ ਜਾ ਰਿਹਾ ਜੀ, ਬਰਤਨਾਂ ਦਾ, ਦੇਗੇ, ਕੜਾਹੇ, ਟੱਬ, ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ।
ਟੇਢਾ ਆਜੂਗਾ।